ਅਸੀਂ ਭੁਲੱਥ ਤੋਂ ਬੋਲਦੇ ਹਾਂ, ਭੁਲੱਥ ਦੇ ਲਾਗੇ ਸਾਡਾ ਪਿੰਡ ਹੈ ਅਕਾਲਾ।
ਭੁਲੱਥ ਦੇ ਲਾਗੇ ਅਕਾਲਾ ਪਿੰਡ। ਥੋੜ੍ਹਾ ਉੱਚੀ ਬੋਲਿਓ ਭੈਣ। ਤੁਹਾਨੂੰ ਨਾ ਅਸੀਂ ਬੋਡੀ ਸਰਵਿਸ ਪੈਕ ਦਿੱਤਾ ਸੀ, ਪੰਜ ਜੂਸ, ਤਾਂ ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ ਭੈਣ?
ਪਹਿਲਾਂ ਵੀ ਮੈਨੂੰ ਸਰਵਾਈਕਲ ਵੀ ਸੀ, ਥਾਇਰਾਇਡ ਸੀ, ਮਾਈਗ੍ਰੇਨ ਸੀ।
ਹੂੰ ਠੀਕ ਹੈ। ਜੀ।
ਜਿੱਦਾਂ ਮੈਂ ਸੈਰ ਵੀ ਨਹੀਂ ਕਰ ਸਕਦੀ, ਮੇਰੇ ਜੋੜ ਦਰਦ ਕਰਦੇ ਸੀ ਸਾਰੇ।
ਜੋੜ ਦਰਦ ਕਰਦੇ ਸੀ?
ਹਾਂਜੀ, ਆ ਕੂਹਣੀਆਂ ਦੇ ਸਾਰੇ ਦਰਦ ਕਰਦੇ ਸੀ ਜੋੜ ਆ।
ਓਕੇ।
ਗੁੱਟ ਵੀ ਦਰਦ ਕਰਦੇ ਸੀ, ਪੂਰਾ ਪਾਸਾ ਸੌ ਜਾਂਦਾ ਸੀ, ਲੱਤ ਵੀ, ਬਾਂਹ ਵੀ, ਸੱਜਾ ਪਾਸਾ।
ਸੱਜਾ ਪਾਸਾ ਤੁਹਾਡਾ ਸੌਂ ਜਾਂਦਾ ਸੀਗਾ?
ਹਾਂਜੀ, ਹੁਣ ਬਿਲਕੁਲ ਠੀਕ ਹੈ।
ਠੀਕ ਹੈ। ਤੁਰਨ ਵਿੱਚ ਤੁਸੀਂ ਕਹਿੰਦੇ ਦਿੱਕਤ ਆਉਂਦੀ ਸੀ, ਗੋਡੇ?
ਤੁਰ ਤੇ ਮੈਂ ਸਕਦੀ ਹੀ ਨਹੀਂ ਸੀ ਬਿਲਕੁਲ ਵੀ, ਥਾਇਰਾਇਡ ਨਾਲ। ਰਸੌਲੀ ਸੀ ਮੇਰੇ ਪੇਟ 'ਚ, ਬੱਚੇਦਾਨੀ 'ਚ। ਉਹਦੇ ਕਰਕੇ ਲੱਤਾਂ ਫੁੱਲਦੀਆਂ ਸੀ, ਮੈਂ ਤੁਰ ਨਹੀਂ ਸਕਦੀ ਸੀ।
ਅੱਛਾ ਜੀ।
ਹੁਣ ਮੈਂ ਸੈਰ ਕਰਦੀ ਹਾਂ ਅੱਠ
ਹੁਣ ਸੈਰ ਕਰਦੇ, ਕਿੰਨੇ ਕੁ ਸੈਰ ਕਰ ਲੈਂਦੇ ਭੈਣ?
ਅੱਠ ਕਿਲੋਮੀਟਰ ਤੱਕ ਕਰ ਲੈਂਦੀ ਹਾਂ।
ਅੱਠ ਕਿਲੋਮੀਟਰ ਰੋਜ਼ ਤੁਸੀਂ ਸੈਰ ਕਰ ਲੈਂਦੇ ਹੋ, ਜਾਣੀ ਕਿ ਤੁਰ ਲੈਂਦੇ ਹੋ।
ਅੱਗੇ
ਪਹਿਲਾਂ ਤੁਰਨਾ ਤੁਹਾਨੂੰ ਔਖਾ ਸੀ, ਹੈਂ?
ਹਾਂਜੀ, ਜਿੱਦਾਂ ਮੇਰੇ ਜੋੜ ਦਰਦ ਕਰਦੇ ਸੀ, ਮੈਂ ਤੇ ਚੌਂਕੜੀ ਵੀ ਨਹੀਂ ਲਾ ਸਕਦੀ ਸੀ।
ਓਕੇ।
ਲੱਤਾਂ ਖਿਲਾਰ ਕੇ ਬਹਿੰਦੀ ਸੀ, ਗੁਰਦੁਆਰੇ ਜਾਂਦੀ ਸੀ ਤਾਂ ਵੀ।
ਪਹਿਲਾਂ ਚੌਂਕੜਾ ਲਾ ਕੇ ਨਹੀਂ ਸੀ ਬੈਠ ਸਕਦੇ, ਹੁਣ ਤੁਸੀਂ ਚੌਂਕੜਾ ਲਾ ਕੇ ਬਹਿ ਜਾਂਦੇ ਹੋ। ਇੱਕ ਤੁਸੀਂ ਬੋਲਣ 'ਚ ਕਹਿੰਦੇ ਸੀ ਦਿੱਕਤ ਆਉਂਦੀ ਸੀ ਵੀ ਅਹ, ਪਾਠ ਕਰਨ ਲੱਗੇ।
ਹਾਂਜੀ, ਮੈਂ ਪਾਠ ਕਰਦੀ ਸੀ ਗੁਰਦੁਆਰੇ, ਹੁਣ ਤਾਂ ਮੈਂ ਸਪੀਕਰ 'ਚ ਚੌਂਕੜੀ ਲਾ ਕੇ ਦੋ ਘੰਟੇ ਤੱਕ ਪਾਠ ਪੂਰਾ ਕਰ ਲੈਂਦੀ ਹਾਂ।
ਓਕੇ, ਪਹਿਲਾਂ ਤੁਹਾਨੂੰ ਬੋਲਣ ਦਾ ਔਖਾ ਲੱਗਦਾ ਸੀ, ਹੁਣ ਤੁਸੀਂ ਪੂਰੇ ਦੋ ਘੰਟੇ ਸਪੀਕਰ ਤੇ ਪਾਠ ਕਰ ਲੈਂਦੇ ਹੋ।
ਹਾਂਜੀ। ਹਾਂਜੀ।
ਠੀਕ ਆ। ਤੇ ਅਹ, ਜਿੱਦਾਂ ਮੋਟਾਪਾ ਤੁਹਾਡਾ ਕਹਿੰਦੇ ਕੁਛ, ਉਹ ਵੀ ਫਰਕ ਪਿਆ ਕਿਵੇਂ?
ਹਾਂਜੀ, ਮੇਰਾ weight ਬਹੁਤ ਜ਼ਿਆਦਾ ਸੀ, ਹੁਣ ਤਾਂ ਬਹੁਤ ਘਟ ਗਿਆ।
ਓਕੇ, ਹੁਣ ਤੁਹਾਡਾ weight ਵੀ ਘਟਿਆ।
ਹਾਂਜੀ।
ਠੀਕ ਹੈ, ਤੇ ਠੀਕ ਹੈ ਭੈਣ, ਜਿਹੜੇ ਤੁਹਾਡੀ ਵੀਡੀਓ ਦੇਖਣਗੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੇ ਇਹੀ ਕਹਾਂਗੀ ਕਿ ਜੇ ਬਿਮਾਰੀਆਂ ਤੋਂ ਛੁਟਕਾਰਾ ਪਾਣਾ ਤੇ ਤੁਸੀਂ ਬੋਡੀ ਸਰਵਿਸ ਜ਼ਰੂਰ ਲੈਣਾ ਚਾਹੀਦਾ ਹੈ, ਕਿਉਂਕਿ ਮੈਂ ਤਾਂ ਬਹੁਤ ਚੱਕਰ ਲਾਏ ਨੇ ਹਸਪੀਟਲ ਦੇ ਜਲੰਧਰ।
ਓਕੇ।